तो बाद में कट्टू पा के चला है। किसी तरह देखिए ना काटू।
ਵਿਚਾਰੀ ਕੰਨਿਆ ਹੈਗੀ, ਜਵਾਕਾਂ ਵਰਗੀ ਤਾਂ ਹੈਗੀ ਆ ਹਲੇ, ਇਹ ਨਿਆਣੀ ਆ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਵੀਰ ਜੱਸਾ ਸਰਪੰਚ ਫੂਲੇਵਾਲਾ।
इसका कभी कभी मैं।
ਕੀ ਹਾਲ ਆ? ਉਹ ਜਿਹੜੀ ਕੁੜੀ ਆਪਾਂ ਉਹ ਪੁਲ ਤੇ ਬੈਠੀ ਸੀ ਨਾ ਸਾਡੇ, ਉਹ ਵਿਚਾਰੀ ਮੈਂਟਲੀ ਅਪਸੈਟ ਆ। ਉਹਨਾਂ ਦੇ ਪਰਿਵਾਰ ਦੇ ਆ ਗਿਆ ਤੇ ਉਹਨਾਂ ਨੂੰ ਸਪੁਰਦ ਕਰਨ ਲੱਗੇ ਆ। ਇਹ ਉਹਦੇ ਡੈਡੀ ਆ, ਇਹ ਉਹਦਾ ਭਾਈ ਆ, ਇਹਨਾਂ ਨੂੰ ਅਸੀਂ ਸਪੁਰਦ ਕਰਨ ਲੱਗੇ ਆ। ਬਿਲਕੁਲ ਠੀਕ ਠਾਕ ਆ ਕੁੜੀ, ਥੋੜ੍ਹੀ ਜਿਹੀ ਨਾ ਉਹਨੂੰ ਬਿਮਾਰ ਰਹਿੰਦੀ ਆ, ਉਹਦੇ ਕਰਕੇ ਉਹ ਉੱਧਰ ਪਿੰਡ ਹੈਗਾ ਖੋਸਾ ਜਲਾਲ, ਇੱਧਰੋਂ ਕਿਤੇ ਬੱਸ ਚੜ੍ਹ ਕੇ ਆ ਗਈ ਤੇ ਵਿਚਾਰੀ ਨੂੰ ਨਹੀਂ ਪਤਾ ਲੱਗਿਆ, ਇੱਧਰਲੇ ਰਾਹਾਂ ਦਾ ਪਤਾ ਨਹੀਂ ਸੀ।
जी जी
ਚੱਲ ਕੁਦਰਤੀ ਤੇਜੇ ਨੇ ਪੁਲ ਤੋਂ ਮੈਨੂੰ ਫੋਨ ਲਾਤਾ ਤੇ ਵਿਚਾਰੀ ਦਾ ਫਾਇਦਾ ਹੋਣਾ ਸੀ। ਨਹੀਂ ਤੁਹਾਨੂੰ ਪਤਾ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਗਾ ਕਿਸੇ ਦੀ ਗੱਲ ਸੁਣਨ ਦਾ, ਕੋਈ ਕੇਅਰ ਨਹੀਂ ਕਰਦਾ, ਕੋਈ ਜਾਈ ਜਾਂਦਾ, ਕੋਈ ਨਹੀਂ ਜਾਈ ਜਾਂਦਾ। ਤੇ ਆਪਾਂ ਨੂੰ ਇਹ ਸੀ ਵੀ ਇਹ ਵਿਚਾਰੀ ਨਾਲ ਕੋਈ ਐਮ ਐਸ ਹੈਪਨਿੰਗ ਨਾ ਹੋ ਜੇ, ਕੋਈ ਉੱਦਾਂ ਦਾ ਕੋਈ ਬੰਦਾ ਨਾ ਟੱਕਰ ਜੇ, ਨਿਆਣੀ ਹੈਗੀ ਆ, ਮੂੜ ਮੱਤ ਸੀ ਵਿਚਾਰੀ ਦੀ। ਤੇ ਆਹ ਹੁਣ ਥਾਣੇ ਬਾਘੇ ਪੁਰਾਣੇ ਬੈਠੇ ਆ ਅਸੀਂ, ਤੇ ਇੱਥੇ ਧੰਨਵਾਦ ਮੁਲਾਜ਼ਮਾਂ ਦਾ ਜਿਹੜੇ ਉਹ ਮੇਰੇ ਇੱਕ ਫੋਨ ਤੇ ਜਾ ਵੜੇ। ਤੇ ਹੁਣ ਇਹਨਾਂ ਨੂੰ ਅਸੀਂ ਇੱਥੋਂ ਗੁੜੀਆ ਨੂੰ ਸਪੁਰਦ ਕਰਨ ਲੱਗੇ ਹਾਂ। ਤੇ ਸਾਰਿਆਂ ਦਾ ਸਹਿਯੋਗ ਕਰਨ ਵਾਲਿਆਂ ਦਾ ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤਰਸੇਮ ਸਰਪੰਚ ਸਾਹਿਬ ਦਾ ਖੋਸਾ ਪਾਂਡੋ ਤੋਂ, ਜਿਨ੍ਹਾਂ ਨੇ ਸਾਨੂੰ ਗਾਂਹ ਰਾਹ ਪਾਇਆ। ਫਿਰ ਗਾਂਹ ਬਲ ਤੁਹਾਨੂੰ ਬਲਵਿੰਦਰ ਸਿੰਘ ਨੇ ਲਾਇਆ ਸੀ ਫੋਨ?
जी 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 हाँ भाई।
ਹਾਂ, ਬਲਵਿੰਦਰ ਸਿੰਘ ਉਹਦੇ ਜੀਰੀ ਲਾਉਂਦੇ ਸੀ ਗਾਂਹ।
हाँ जी हाँ जी।
ਫਿਰ ਉਹਨਾਂ ਦਾ ਬਲਵਿੰਦਰ ਸਿੰਘ ਦਾ ਧੰਨਵਾਦ ਜਿਨ੍ਹਾਂ ਨੇ ਇਹਨਾਂ ਤੱਕ ਵਿਚਾਰਿਆਂ ਤੱਕ ਕਨੈਕਟ ਕੀਤਾ ਤੇ ਸਾਨੂੰ ਇਹ ਕੰਨਿਆ ਦਾ ਘਰ ਪਤਾ ਲੱਗਿਆ ਤੇ ਇਹਦਾ ਪਰਿਵਾਰ ਅੱਜ ਆਇਆ। ਇਹ ਭਰਾ ਹੈ ਉਹਦਾ, ਵਿਚਾਰੇ ਕੰਮ ਛੱਡ ਕੇ ਆਏ ਆ, ਜੀਰੀ ਲਾਉਂਦੇ ਝੋਨਾ ਲਾਈ ਜਾਂਦੇ ਸੀ, ਉੱਥੋਂ ਆਏ ਆ। ਉਵੇਂ ਆਵੇ ਵਿਚਾਰੇ ਕਈ ਪਰੀਆਂ 'ਚ ਹੀ ਆ ਗਏ। ਤੇ ਮੇਰੀ ਬੇਨਤੀ ਆ ਸਾਰਿਆਂ ਨੂੰ ਵੀ ਇਹ ਕੁੜੀ ਦਾ ਨਾ ਸਾਥ ਦਿਓ। ਪਿੰਡ ਵਾਲਿਆਂ ਨੂੰ ਵੀ ਮੇਰੀ ਉੱਥੋਂ ਬੇਨਤੀ ਵੀ ਇਹਦਾ ਇਲਾਜ ਕਰਾਓ ਕੰਨਿਆ ਦਾ ਵਿਚਾਰੀ ਦਾ, ਜੇ ਜਿੰਨਾ ਹੋ ਸਕਿਆ ਅਸੀਂ ਮਦਦ ਕਰਾਂਗੇ ਇਹਦੀ, ਇਹ ਧੀ ਦਾ ਇਲਾਜ ਕਰਾਈਏ, ਠੀਕ ਹੋ ਸਕਦੀ ਹੈ ਇਹ। ਠੀਕ ਹੈ, ਇਹ ਗਰੀਬ ਪਰਿਵਾਰ ਆ, ਨਹੀਂ ਇੱਥੋਂ ਤੱਕ ਅਪਰੋਚ ਕਰ ਸਕਦੇ। ਚਾਹੇ ਉਹ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਆ, ਉਹਨਾਂ ਨੂੰ ਮੇਰੀ ਬੇਨਤੀ ਆ, ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਨੂੰ ਮੇਰੀ ਬੇਨਤੀ, ਉਹਦੇ ਤੱਕ ਇਹਦੀ ਵੀਡੀਓ ਪਹੁੰਚਾਓ, ਜਿਹੜਾ ਦਾ ਵਿਚਾਰੀ ਦਾ ਇਲਾਜ ਹੋ ਜੇ, ਬਿਲਕੁਲ ਠੀਕ ਹੋ ਸਕਦੀ ਹੈ। ਇੰਨੀ ਮੈਂਟਲੀ ਨਹੀਂ, ਵੱਧ ਤੋਂ ਵੱਧ ਦਸ ਵੀਹ ਪੱਚੀ ਪਰਸੈਂਟ ਅਪਸੈਟ ਆ, ਇਕੱਲਾ ਬੋਲਦੀ ਨਹੀਂ ਇਹ, ਤੇ ਇਹਦਾ ਵਿਚਾਰੀ ਦਾ ਇਲਾਜ ਹੋ ਜੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਬਾਈ। ਉਹਦਾ ਪਰਿਵਾਰ ਆ ਗਿਆ ਕੁੜੀ ਦਾ, ਉਹਨੂੰ ਲੈ ਕੇ ਚੱਲਿਆ। ਬੋਲਦੀ ਵੀ ਆ ਪਰ ਇਹਨੂੰ ਸਮਝ ਨਹੀਂ ਆਉਂਦੀ ਗੀ, ਡਰ ਜਾਂਦੀ ਆ।
गाँव।
ਜਦੋਂ ਇਕੱਠ ਦੇਖ ਲੈਂਦੀ ਆ ਨਾ, ਉਦੋਂ ਐਂ ਹੋ ਜਾਂਦਾ ਵੀ ਪਤਾ ਨਹੀਂ ਮੈਨੂੰ ਕੀ ਕਹਿਣਗੇ ਜਾਂ ਕੀ। ਇਹ ਉਹਦੇ ਫਾਦਰ ਸਾਹਿਬ ਆ, ਉਹ ਆ ਗਏ ਆ, ਇਹਨਾਂ ਨੂੰ ਅਸੀਂ ਥਾਣੇ ਚੋਂ ਗੁੜੀਆ ਨੂੰ ਸਪੁਰਦ ਕਰਨ ਲੱਗੇ ਇਹਨਾਂ ਨੂੰ। ਧੰਨਵਾਦ ਜੀ। ਨਾ ਧੰਨਵਾਦ ਆ ਮੁਲਾਜ਼ਮਾਂ ਦਾ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ ਵਿਚਾਰਿਆਂ ਨੇ, ਠੀਕ ਆ, ਸਾਡਾ ਸਾਥ ਦੇ ਕੇ ਕੁੜੀ ਦਾ ਘਰ ਲੱਭਿਆ ਅਸੀਂ ਤੇ ਅੱਜ ਇਹਨਾਂ ਦੇ ਪਰਿਵਾਰ ਨੂੰ ਸਪੁਰਦ ਕਰਨ ਲੱਗੇ ਆ।
ਤੋਰ ਦਿਆ ਆਪਣੀ।
ਵਧੀਆ ਨੇਕ ਦਿਲ ਅਫਸਰ।
ਉਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਤਾਂ मोतिहारी जिला का।
मोतिहारी।
हाँ जी, बाबू गाँव वो
ਤੇ ਰਹਿੰਦੇ ਹੁਣ ਕਿੱਥੇ ਆ?
मोतिहारी वो पिपला कोठी
कोसा। हाँ जी हाँ
ਹੈ?
है ना जी।
हाँ जी हाँ जी हाँ जी, पिपरा कोठी। हाँ हाँ जी, पिपरा कोठी।
मोतिहारी पिपला कोठी। बेतिया को मिलते हैं, बोलते हैं,
कहाँ
हाँ जी।
लेकिन शाम को चले जाते हैं।
अब अब कहाँ रहते हो?
अभी नवा पिंड है ये बाबू।
देखा सब आपने नहीं?
ਨਵਾਂ ਪਿੰਡ।
हाँ जी।
ਅੱਛਾ, ਤੁਸੀਂ ਤਾਂ ਵਾਹਵਾ ਜਾਣਦੇ ਉੱਥੋਂ ਤੱਕ।
ਮੈਂ ਰਿਹਾ ਢਾਈ ਤਿੰਨ ਮਹੀਨੇ ਰਿਹਾ ਉੱਥੇ।
तो कुड़ी ने ये तुर फिर के हम लोग जीरी ला रहे थे, आए कुड़ी वहां से तोड़ पाई।
ਹੂੰ। ਆਏ ਕਿਵੇਂ ਤੁਰ ਪਈ?
वो तोड़ पाई इस तरह से, हम लोग जीरी ला रहे थे, ये कह रहे पापा मैं जा रहे हैं घर जामुन खाने।
जामुन खाने, जामुन खाने खाते खाते आते
वो जामुन खाते खाते उधर को
ਇਹ ਕਾ ਪ੍ਰਗਟ।
इधर
इधर को बाबू
ਇਹਦਾ ਐ ਰਾਤ ਰਾਤ ਸੁੱਤੀ ਵੀ ਨਹੀਂ ਹੈ।
नहीं सोई है उधर, नहीं सोई है।
ਇਹ ਕੱਲ ਦੀ ਆਈ ਵੀ ਹੈ।
ਹਾਂ,
हाँ, कल के बाबूजी खोजते खोजते हम लोग परेशान हो गए, हम सोचते मोगा से
मैं कल खोज के
ਇਹ
चला गया,
चला गया, मुझे दिखे थे।
ਕਹਿੰਦੇ ਅਸੀਂ ਉਧਰ ਲੱਭਦੇ ਰਹੇ ਇਹਨੂੰ,
उधर लभते रहे हैं सारा।
मैंने बाद ਚ ਪਤਾ ਲੱਗਿਆ
ਉਧਰ ਲੱਭਦੇ ਰਹੇ।
फिर मैं बाबू ने मैं फोन किया था सरपंच के साथ, फोटो वोटो डाले हैं, तब उन्हें
ਦੂਜੇ ਸਰਦਾਰ ਆਦੇ ਉਹ ਫੋਨ ਹੋਣ ਕੀਏ ਥੇ।
ਫਿਰ ਮੈਂ ਸਰਪੰਚ ਨੂੰ ਫੋਟੋ ਪਾਈ ਉੱਥੋਂ ਦੇ ਨੂੰ, ਖੋਸੇ ਪਾਂਡੋ ਨੇ ਤਰਸੇਮ ਨੂੰ।
ਅੱਛਾ ਜੀ।
ਉਹਨੇ ਫਿਰ ਨਾ ਦੱਸਿਆ ਵੀ ਕਹਿੰਦਾ ਕੁੜੀ ਸਾਡੇ ਏਰੀਏ ਦੀ ਆ, ਮੈਨੂੰ ਪਤਾ ਕਰ ਲੈਣ ਦੇ।
हाँ जी, उन्हें घर
ਫਿਰ ਉਹਨੇ ਬਲਵਿੰਦਰ ਸਿੰਘ ਆ, ਜਿਨ੍ਹਾਂ ਦੇ ਝੋਨਾ ਲਾਉਂਦੇ ਸੀ ਜੀ, ਖੋਸਾ ਜਲਾਲ,
उन्हें भी घर है बाबू।
ਅੱਛਾ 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 ਅੱਛਾ।
ਉਹਦੇ ਨਾਲ ਉਹਨੇ ਫਿਰ ਮੈਨੂੰ ਫੋਨ ਲਾਇਆ, ਕਹਿੰਦਾ ਕੁੜੀ ਇੱਥੋਂ ਦੀ ਆ, ਬਈਆਂ ਦੀ ਕੁੜੀ ਆ, ਆਉਂਦੇ ਆ ਬਾਈ, ਤੈਨੂੰ ਹੱਥ 'ਚ ਰੱਖੀ ਕੁੜੀ ਨੂੰ,
भाई
ਬਸ ਠੀਕ ਹੈ, ਠੀਕ।
ਮੈਂਟਲੀ ਅਪਸੈਟ ਆ।
ਨਹੀਂ ਨਹੀਂ, ਚਲੋ ਇਹਨੂੰ ਹੁਣ ਕੱਲੀ ਨਾ ਛੱਡਿਓ,
ਧੰਨ
नहीं छोड़ना बाबू जी, मैं साथ ही
ਠੀਕ ਹੈ ਨਾ?
ਨਹੀਂ, ਸਤਿ ਸ਼੍ਰੀ ਅਕਾਲ।
रखूंगा।
ਧੰਨਵਾਦ ਕਰੋ ਮੁਲਾਜ਼ਮਾਂ ਦਾ ਜਿਨ੍ਹਾਂ ਨੇ ਵਿਚਾਰਿਆਂ ਨੇ ਸਾਰਾ।
हाँ, धन्यवाद
ਚਲੋ ਸ਼ਾਬਾਸ਼ ਹੈ ਇਹਨਾਂ ਦੇ ਵਿਚਾਰਿਆਂ ਦੇ ਜਿਹੜਾ ਜਿਨ੍ਹਾਂ ਨੇ ਸਾਂਭ ਕੇ ਰੱਖੀ।
ਹਾਂ,
ਉਹਨਾਂ ਸਾਂਭ ਕੇ ਕੋਈ
नहीं नहीं, बहुत ही ये सरपंच साहब बहुत
ਸਰਪੰਚ ਸਾਹਿਬ ਨੇ ਬਹੁਤ ਇਹਨਾਂ ਦਾ ਧੰਨਵਾਦ
ਕੋਈ ਨਹੀਂ ਬਾਈ,
काम है।
ਕੀਤਾ, ਠੀਕ ਹੈ ਨਾ?
ਸਾਡੀ ਧੀ ਆਣ ਗਈ ਆ ਯਾਰ।
ਆਪਣੇ ਆਪਣੇ ਬੱਚਿਆਂ ਨੂੰ,
ਕੱਲ ਨੂੰ ਕੋਈ ਉੱਨੀ ਇੱਕੀ ਕੰਨਿਆ ਏ, ਤਰ੍ਹਾਂ ਤਰ੍ਹਾਂ ਦੇ ਬੰਦੇ ਮਿਲਦੇ ਨਹਿਰਾਂ ਤੇ, ਕੋਈ ਉੱਨੀ ਇੱਕੀ ਹੋ ਜਾਂਦੀ ਯਾਰ, ਆਪਣੇ
नहीं
ਜੇ ਕੋਈ ਕੱਲ੍ਹ ਨੂੰ ਕੁੜੀ ਨਾਲ ਕੋਈ ਉੱਨੀ ਇੱਕੀ ਹੋ ਜਾਂਦੀ।
ਬੱਚਿਆਂ ਵਰਗੀ ਆ। ਤੁਸੀਂ ਹੁਣ ਗਾਂਹ ਨੂੰ ਵੀ ਨਾ ਇਹਦੀ ਕੌਰ ਰੱਖਿਆ ਕਰੋ।
ਆਪਣੇ ਬੱਚਿਆਂ ਵਾਂਗੂ ਇਹਨਾਂ ਨੇ ਇਹਨੂੰ ਵੇਖੋ ਪਿਆਰ ਨਾਲ ਇਹਨੂੰ,
रखे है ना बाबू जी, हम ना कहे ना, बहुत अच्छे सरपंच।
ਇਹ ਤਾਂ ਤੁਰਦੀ ਨਹੀਂ ਸੀ ਕਹਿਣਾ, ਤਾਂ ਮੈਂ ਇਹਨੂੰ ਜਵਾਕਾਂ ਨੂੰ ਲੈ ਕੇ ਆਇਆ ਵੜਿਆ ਕੇ।
ਜਵਾਕਾਂ ਨੂੰ ਬੱਚਿਆਂ ਵਾਂਗੂ ਆਪਣੇ।
ਮੈਂ ਇਹਨੂੰ ਕਿਹਾ ਤੇਰੀ ਭੂਆ ਕੋਲੇ ਛੱਡ ਕੇ ਆਉਣਾ ਮੈਂ।
एक कैसे कैसे ना आपका पाँच पंजरा चल गई है, नहीं तो किसी का पाँच पंजरा नहीं बनती है, बोलती नहीं है।
ਨਹੀਂ, ਇਹ ਬੋਲੀ ਨਹੀਂ, ਉੱਥੇ ਅੱਡੇ ਤੇ ਬੈਠੀ ਰਹੀ ਜਾਂ ਨਹਿਰ ਨੂੰ ਤੁਰ ਗਈ ਪਰਾਂ, ਉੱਥੋਂ ਵੀ ਮੋੜ ਕੇ ਲਿਆਇਆ ਮੈਂ ਵੜਿਆ ਵੜੂ ਕੇ।
हाँ,
ਮੈਂ ਕਿਹਾ ਤੇਰੇ, ਕਹਿੰਦੀ ਡੈਡੀ ਉਹਨਾਂ ਕੋਲੇ ਨਹੀਂ ਜਾਣਾ ਮੈਂ, ਮੈਨੂੰ ਦੱਸੋ ਨਾ।
ਇਹ ਗੱਲ ਝਟਕਣੇ ਤੇਰੀ
ਜਾਂ ਤਾਂ ਤੁਸੀਂ ਝਿੜਕਦੇ ਝੁੜਕਦੇ
ਉਸ ਕਾਹਤੇ
डर
ਹੋਵੋਗੇ ਮਾੜਾ।
ਬੱਸ ਤੇ ਆਏ?
हो गया है ना।
ਬੱਸ ਤੇ।
ਹਾਂ,
ਹਾਂਜੀ ਹਾਂਜੀ, ਬੱਸ ਹੈ ਠੀਕ ਹੈ।
हाँ, वही तो बस से आए बाबू।
ਝਿੜਕਿਆ ਝੁੜਕੇ ਝਿੜਕਿਆ ਘੱਟ ਕਰੋ ਇਹਨੂੰ, ਪਿਆਰ ਨਾਲ ਰੱਖਿਆ ਕਰੋ।
ਤਾਂ ਹੀ ਟਾਈਮ ਲੱਗ ਗਿਆ।
इसी तरह बाबू जी जीरी लगा रहे थे, इसी तरह चल दिया है, कैसे चला कर रहा है, इसी तरह चला जाए।
ਤੁਸੀਂ ਨਾ, ਮੇਰਾ ਨੰਬਰ ਆ ਗਿਆ ਤੁਹਾਡੇ ਕੋਲੇ, ਐਦੂ ਬਾਅਦ ਜਦੋਂ ਤੁਹਾਡਾ ਕੰਮ ਨਿਬੜ ਗਿਆ, ਉਦੋਂ ਬਾਅਦ ਆਪਾਂ ਨਾ ਮਿੰਟੂ
ਹਾਂਜੀ।
चल
ਕੋਲੇ ਲੈ ਕੇ ਚੱਲਾਂਗੇ, ਮਨੁੱਖਤਾ ਦੀ ਸੇਵਾ ਵਾਲੇ ਕੋਲੇ ਲੁਧਿਆਣੇ, ਉਹ ਇਹਦਾ ਇਲਾਜ ਕਰ ਦੂਗਾ।
ठीक है।
ਕੁੜੀ ਠੀਕ ਹੋ ਸਕਦੀ ਹੈ ਇਹ, ਇਹਨੂੰ ਕੋਈ ਗੱਡੀ ਬਾਹਲੀ ਮੈਂ ਨਹੀਂ।
ਅੱਛਾ, ਨਹੀਂ ਦਿਮਾਗੀ ਤੌਰ ਤੇ ਪਰੇਸ਼ਾਨ।
हाँ जी, कुछ हाँ दिमाग में कुछ नहीं लगता है, कुछ
ਇਹ ਤਾਂ ਹੀ ਆਂਦੀ ਸੀ, ਇਹ ਕਿਤੇ ਲੜੇ ਲੁੜੇ ਇਹਨੂੰ ਝੜਕਿਆ,
इसी तरह फिर जाती है, लड़ती है ना, डर
ਹਾਂ,
ਉੱਥੋਂ ਤੁਰ ਗਈ ਡਰਦੀ।
जाता है ना कि अपना मम्मी का नाम से ही डर जाती है।
ਇਹਨੂੰ ਆਏ ਸੀ ਮੈਨੂੰ ਕੁੱਟਣਗੇ, ਡਰਦੀ ਤਾਂ ਇੰਨਾ। ਇਹ ਜਦੋਂ ਤੁਸੀਂ ਗਏ ਉਦੋਂ ਤਾਂਹੀਓ ਰੋਣ ਲੱਗ ਗਈ, ਵਰਦੀ ਤੋਂ ਹੀ ਡਰ ਗਈ।
ਤਾਂ ਹੀ ਰੋਣ ਲੱਗ।
ਲੈ
ਚਲੋ ਕੋਈ ਨਹੀਂ, ਦਵਾਈ ਦਵਾਈ ਨਾ
ਜਵਾਕ ਨੇ ਇਹੋ ਜਿਹਾ ਕੰਮ ਨਾ ਨਾ ਰੱਖਿਓ।
ਆਵੇ ਹੁਣ ਵੀ ਲੈ ਰੋਣ ਲੱਗ ਗਈ ਨਾ, ਡਰ ਜਾਂਦੀ ਆ।
ਦਿਮਾਗ ਵਾਲੇ ਡਾਕਟਰ ਨੂੰ ਵਿਖਾਓ ਇਹਨੂੰ।
ਪੁੱਤ ਰੋਣਾ ਨਹੀਂ, रोने का नहीं, कोई कोई
दिखाऊंगा बाबू।
ਰੋਣਾ ਨਹੀਂ ਬੇਟਾ, ਰੋਣਾ ਨਹੀਂ, ਕੋਈ ਨਹੀਂ, ਆਪਕੋ ਕੁਛ ਨਹੀਂ ਕਹੇਗਾ।
खत ਇੱਥੇ कोई नहीं कुछ बोलेगा तेरे को।
चुप चुप
आपके भैया आ गया, डैडी आ गया तेरा,
चुप।
ਰੋਣਾ ਨਹੀਂ ਹੈ। ਇਹ ਡਰੀ ਹੋਈ ਆ ਯਾਰ, ਇਹਨੂੰ ਨਾ ਤੁਸੀਂ ਪਿਆਰ ਨਾਲ ਰੱਖਿਆ ਕਰੋ, ਝਿੜਕਿਆ ਨਾ ਕਰਿਓ, ਚੰਗਾ?
हाँ, कोई ना बाबू जी, नहीं करते।
ਪਿਆਰ ਨਾਲ। ਇਹ ਕੰਨਿਆ ਵਿਚਾਰੀ ਯਾਰ, ਇਹਨੇ ਤਾਂ ਸੌਂ ਲੱਗੇ ਉੱਥੇ ਇੰਨਾ ਰੋਈ, ਮੇਰਾ ਵੀ ਰੋਣ ਕਢਾਤਾ ਉੱਥੇ।
ਠੀਕ ਹੋ ਜਾਊਗੀ ਪਿਆਰ ਨਾਲ।
ਇਹ ਠੀਕ ਹੋ ਸਕਦੀ ਆ। ਇਹਨੂੰ ਨਾ ਦਿਮਾਗ ਦੇ ਡਾਕਟਰ ਨੂੰ ਕਿਸੇ ਨੂੰ ਵਿਖਾਇਓ। ਜੇ ਕੋਈ ਹੈਲਪ ਦੀ ਮਦਦ ਪਈ, ਮੇਰਾ ਨੰਬਰ ਹੈਗਾ ਤੁਹਾਡੇ ਕੋਲ, ਅਸੀਂ ਫੁੱਲ ਮਦਦ ਕਰਾਂਗੇ ਯਾਰ ਤੁਹਾਡੀ ਜਿੰਨੀ ਹੋਗੀ।
ਠੀਕ ਹੈ ਬਾਬੂ।